ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala, ਖੜੇ ਸੀ ਜੀ ਸੁਨਾਮ ਅਨਾਜ ਮੰਡੀ 'ਚ। ਹਾਂਜੀ ਦੋਸਤੋ, ਜਿਹੜੀ ਆਪਣੀ ਇਹ ਸੁਨਾਮ ਦੀ ਅਨਾਜ ਮੰਡੀ ਹੈ, ਏਸ਼ੀਆ 'ਚ ਦੂਜੇ ਨੰਬਰ ਤੇ ਆਉਂਦੀ ਹੈ ਜੀ। ਤਾਂ ਦੋਸਤੋ, ਜਿਹੜੀ ਇਹ ਮੰਡੀ ਹੈ 1979, 80 ਦੇ ਕਰੀਬ ਜਿਹੜੀ ਇਹ ਸ਼ਹਿਰ ਦੇ ਵਿੱਚੋਂ ਇੱਥੇ ਸ਼ਿਫਟ ਹੋਈ ਸੀ ਦੋਸਤੋ। ਤੇ ਜਿਹੜਾ ਇਹਦਾ ਏਰੀਆ ਹੈ ਉਹ ਤਕਰੀਬਨ 72 ਕਿੱਲਿਆਂ 'ਚ ਇਹ ਬਣੀ ਹੋਈ ਹੈ। 72 ਕਿੱਲਿਆਂ ਦੇ ਕਰੀਬ, 72 ਕਿੱਲਿਆਂ 'ਚੋਂ 2-3 ਮਰਲੇ ਉੱਪਰ ਹੀ ਹੈ ਦੋਸਤੋ। ਤੇ 72 ਕਿੱਲਿਆਂ ਦੇ ਵਿੱਚੋਂ 4 ਕਿੱਲਿਆਂ 'ਚੋਂ ਸਬਜ਼ੀ ਮੰਡੀ ਬਣੀ ਹੋਈ ਹੈ ਦੋਸਤੋ। ਸਬਜ਼ੀ ਮੰਡੀ 13 ਜੂਨ 1998 'ਚ ਇਹ ਬਣੀ ਸੀਗੀ। ਅਵਾ ਜਿਹੜੀ ਇਹ ਮੰਡੀ ਹੈ, ਇਹਦੇ ਵਿੱਚ ਜਿਹੜਾ ਥੜਾ ਹੈ ਉਹ ਤਕਰੀਬਨ 30 ਕਿੱਲਿਆਂ 'ਚ ਬਣਿਆ ਹੋਇਆ ਹੈ। ਤੇ ਮੰਡੀ ਦੇ ਵਿੱਚ ਦੋਸਤੋ ਲਾਈਟਾਂ ਤੇ ਕਿਸਾਨਾਂ ਲਈ ਵਧੀਆ ਸ਼ੈੱਡ, ਪਾਣੀ ਦੀ ਸਹੂਲਤ ਲਈ ਵੱਡੀ ਟੈਂਕੀ ਤੇ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ ਦੋਸਤੋ। ਤੇ ਸੁਨਾਮ ਦੀ ਇਸ ਮੰਡੀ ਵਿੱਚ 250 ਦੇ ਕਰੀਬ ਦੁਕਾਨਾਂ ਹਨ। ਤੇ ਇਹ ਤੋਂ ਇਲਾਵਾ ਇੱਕ ਕਿਸਾਨਾਂ ਲਈ ਜਿੱਥੇ ਕਿ ਖੇਤੀਬਾੜੀ ਦੇ ਸੰਬੰਧ 'ਚ ਦਫ਼ਤਰ ਬਣੇ ਹੋਏ ਨੇ, ਇੱਕ ਵਿਕਾਸ ਭਵਨ ਵੀ ਬਣਿਆ ਹੋਇਆ ਹੈ। ਤੇ ਬਾਕੀ ਇਸ ਤੋਂ ਇਲਾਵਾ ਬਹੁਤ ਸਾਰੀਆਂ ਸਹੂਲਤਾਂ ਆਪਣੀ ਇਸ ਮੰਡੀ 'ਚ ਨੇ। ਅਗਰ ਕੋਈ ਵੀ ਤੁਹਾਨੂੰ ਇਸ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਕਮੀ ਦਿਖਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਸ ਵਿੱਚ ਕੀ ਕਮੀ ਹੈ। ਤੇ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।